ਬੀਤੇ ਸਾਲ ਬ੍ਰਾਜ਼ੀਲ ਸਮੇਤ ਕਈ ਦੱਖਣੀ ਅਫਰੀਕੀ ਮੁਲਕਾਂ ਵਿੱਚ ਦਹਿਸ਼ਤ ਫੈਲਾਉਣ ਤੋਂ ਬਾਅਦ ਜੀਕਾ ਵਾਇਰਸ ਨੇ ਭਾਰਤ ਵਿੱਚ ਵੀ ਦਸਤਕ ਦੇ ਦਿੱਤੀ ਹੈ। ਵਿਸ਼ਵ ਸਿਹਤ ਸੰਗਠਨ ਨੇ ਗੁਜਰਾਤ ਵਿੱਚ ਤਿੰਨ ਲੋਕਾਂ ਦੇ ਜੀਕਾ ਵਾਇਰਸ ਨਾਲ ਪੀੜਤ ਹੋਣ ਦੀ ਪੁਸ਼ਟੀ ਕੀਤੀ ਹੈ। ਭਾਰਤ ਵਿੱਚ ਇਸ ਵਾਇਰਸ ਦੇ ਪਾਏ ਜਾਣ ਦੇ ਇਹ ਪਹਿਲੇ ਮਾਮਲੇ ਨੇ। ਤਿੰਨੋਂ ਹੀ ਮਰੀਜ਼ ਅਹਿਮਦਾਬਾਦ ਦੇ ਬਾਪੂ ਨਗਰ ਇਲਾਕੇ ਦੇ ਰਹਿਣ ਵਾਲੇ ਨੇ। ਵਿਸ਼ਵ ਸਿਹਤ ਸੰਗਠਨ ਦੀ ਵੈਬਸਾਈਟ ਦੇ ਉੱਤੇ ਛਪੀ ਰਿਪੋਰਟ ਦੇ ਮੁਤਾਬਕ ਅਹਿਮਦਾਬਾਦ ਦੇ ਬੀਜੇਐਮਸੀ ਕਾਲਜ ਨੇ ਦਸ ਤੋਂ ਸੋਲਾਂ ਫਰਵਰੀ ਦੋ ਹਜ਼ਾਰ ਸੋਲਾਂ ਦੇ ਵਿਚਕਾਰ ਤਰਾਨਵੇਂ ਲੋਕਾਂ ਦੇ ਬਲੱਡ ਸੈਂਪਲ ਇਕੱਠੇ ਕੀਤੇ ਸੀ। ਇਹਨਾਂ ਦੇ ਵਿੱਚੋਂ ਇੱਕ ਚੌਂਹਠ ਸਾਲ ਦੇ ਬਜ਼ੁਰਗ ਵਿੱਚ ਜੀਕਾ ਵਾਇਰਸ ਪਾਇਆ ਗਿਆ। ਇਹ ਭਾਰਤ ਵਿੱਚ ਜੀਕਾ ਵਾਇਰਸ ਦੇ ਕਾਰਨ ਕਿਸੇ ਦੇ ਪ੍ਰਭਾਵਿਤ ਹੋਣ ਦਾ ਪਹਿਲਾ ਕੇਸ ਸੀ। ਇਸੇ ਤਰ੍ਹਾਂ ਚੌਂਤੀ ਸਾਲ ਦੀ ਮਹਿਲਾ ਦੇ ਬਲੱਡ ਸੈਂਪਲ ਦੇ ਵਿੱਚ ਜੀਕਾ ਵਾਇਰਸ ਪਾਏ ਜਾਣ ਦੀ ਪੁਸ਼ਟੀ ਹੋਈ। ਮਹਿਲਾ ਨੇ ਪਿਛਲੇ ਸਾਲ ਨਵੰਬਰ ਵਿੱਚ ਬੀਜੇਐਮਸੀ ਦੇ ਵਿੱਚ ਹੀ ਇੱਕ ਸਿਹਤਮੰਦ ਬੱਚੇ ਨੂੰ ਜਨਮ ਦਿੱਤਾ ਸੀ। ਉਸ ਵੇਲੇ ਲਏ ਗਏ ਬਲੱਡ ਸੈਂਪਲ ਦੇ ਵਿੱਚ ਜੀਕਾ ਵਾਇਰਸ ਪਾਏ ਜਾਣ ਦੀ ਪੁਸ਼ਟੀ ਹੋ ਗਈ ਸੀ। ਇਸ ਤੋਂ ਇਲਾਵਾ ਬਾਈ ਸਾਲ ਦੀ ਇੱਕ ਹੋਰ ਗਰਭਵਤੀ ਮਹਿਲਾ ਦੇ ਵਿੱਚ ਜੀਕਾ ਵਾਇਰਸ ਪਾਏ ਗਏ ਨੇ। ਤੁਹਾਨੂੰ ਦੱਸਦੇ ਹਾਂ ਕਿ ਆਖਿਰ ਇਹ ਜੀਕਾ ਵਾਇਰਸ ਹੈ ਕੀ। ਜੀਕਾ ਵਾਇਰਸ ਏਡੀਜ਼ ਮੱਛਰ ਦੇ ਕਾਰਨ ਫੈਲਣ ਵਾਲਾ ਵਾਇਰਸ ਹੈ। WHO ਦੇ ਮੁਤਾਬਕ ਜੇਕਰ ਕਿਸੇ ਸ਼ਖਸ ਨੂੰ ਇਸ ਵਾਇਰਸ ਦੇ ਨਾਲ ਪ੍ਰਭਾਵਿਤ ਮੱਛਰ ਕੱਟਦਾ ਏ ਤਾਂ ਉਸ ਸ਼ਖਸ ਦੇ ਵਿੱਚ ਇਸ ਦੇ ਵਾਇਰਸ ਚਲੇ ਜਾਂਦੇ ਨੇ। ਉਸ ਤੋਂ ਬਾਅਦ ਜੇਕਰ ਕੋਈ ਹੋਰ ਮੱਛਰ ਉਸੇ ਸ਼ਖਸ ਨੂੰ ਕੱਟਦਾ ਏ ਤਾਂ ਇਹ ਵਾਇਰਸ ਫਿਰ ਤੋਂ ਉਸ ਮੱਛਰ ਦੇ ਵਿੱਚ ਪ੍ਰਵੇਸ਼ ਕਰ ਜਾਂਦੇ ਨੇ। ਇਸ ਤਰ੍ਹਾਂ ਦੇ ਨਾਲ ਇਹ ਵਾਇਰਸ ਇੱਕ ਥਾਂ ਤੋਂ ਦੂਜੀ ਥਾਂ ਦੇ ਉੱਤੇ ਫੈਲ ਜਾਂਦਾ ਹੈ। ਇਸ ਬਿਮਾਰੀ ਨੂੰ ਡੇਂਗੂ ਦਾ ਹੀ ਇੱਕ ਰੂਪ ਮੰਨਿਆ ਜਾਂਦਾ ਹੈ। ਜੀਕਾ ਵਾਇਰਸ ਦੇ ਨਾਲ ਪ੍ਰਭਾਵਿਤ ਲੋਕਾਂ ਨੂੰ ਜ਼ਿਆਦਾਤਰ ਇਸ ਵਾਇਰਸ ਦੇ ਬਾਰੇ ਪਤਾ ਨਹੀਂ ਲੱਗਦਾ, ਪਰ ਫਿਰ ਵੀ ਮੋਟੇ ਤੌਰ ਦੇ ਉੱਤੇ ਇਸ ਦੇ ਕੁਝ ਲੱਛਣ ਦੱਸੇ ਗਏ ਨੇ, ਜਿਨ੍ਹਾਂ ਦੇ ਮੁਤਾਬਕ ਵਾਇਰਸ ਦੀ ਵਜ੍ਹਾ ਨਾਲ ਬੁਖਾਰ ਦੇ ਨਾਲ ਪੀੜਤ ਸ਼ਖਸ ਦੇ ਸਰੀਰ ਵਿੱਚ ਦਰਦ ਰਹਿੰਦਾ ਏ, ਅੱਖਾਂ ਦੇ ਵਿੱਚ ਸੋਜਸ਼ ਹੁੰਦੀ ਹੈ। ਇਸ ਤੋਂ ਇਲਾਵਾ ਉਸ ਦੇ ਜੋੜਾਂ ਦੇ ਵਿੱਚ ਵੀ ਦਰਦ ਰਹਿੰਦਾ ਏ ਤੇ ਨਾਲ ਹੀ ਸਰੀਰ ਦੇ ਉੱਤੇ ਧੱਫੜ ਪੈ ਜਾਂਦੇ ਨੇ। ਕਈ ਵਾਰ ਇਸ ਵਾਇਰਸ ਦੇ ਨਾਲ ਪ੍ਰਭਾਵਿਤ ਸ਼ਖਸ ਪੈਰਾਲਾਈਸਿਸ ਦਾ ਸ਼ਿਕਾਰ ਵੀ ਹੋ ਸਕਦਾ ਏ। ਇਸ ਬਿਮਾਰੀ ਦੇ ਇਲਾਜ ਲਈ ਫਿਲਹਾਲ ਦੁਨੀਆ ਦੇ ਵਿੱਚ ਕੋਈ ਦਵਾਈ ਨਹੀਂ ਹੈ। ਇਹ ਵਾਇਰਸ ਆਖਰ ਕਿੱਥੋਂ ਸ਼ੁਰੂ ਹੋਇਆ, ਜ਼ਰਾ ਇਹ ਵੀ ਜਾਣ ਲਓ। ਇਹ ਵਾਇਰਸ ਸਭ ਤੋਂ ਪਹਿਲਾਂ ਬਾਂਦਰਾਂ ਦੇ ਵਿੱਚ ਵੇਖਿਆ ਗਿਆ ਸੀ। ਸਾਲ ਉੱਨੀ ਸੌ ਸੰਤਾਲੀ ਦੇ ਵਿੱਚ ਯੁਗਾਂਡਾ ਸਥਿਤ ਜੀਕਾ ਦੇ ਜੰਗਲਾਂ ਦੇ ਵਿੱਚ ਜੋ ਬਾਂਦਰ ਸਨ, ਉਹ ਇਸ ਵਾਇਰਸ ਦੇ ਨਾਲ ਪ੍ਰਭਾਵਿਤ ਪਾਏ ਗਏ। ਇਸੇ ਵਜ੍ਹਾ ਦੇ ਕਾਰਨ ਇਸ ਵਾਇਰਸ ਦਾ ਨਾਂ ਵੀ ਜ਼ੀਕਾ ਪੈ ਗਿਆ। ਇਸ ਤੋਂ ਬਾਅਦ ਸਾਲ ਉੱਨੀ ਸੌ ਚੁਰੰਜਾ ਵਿੱਚ ਪਹਿਲੀ ਵਾਰ ਇਨਸਾਨਾਂ ਦੇ ਸਰੀਰ 'ਚ ਇਸ ਵਾਇਰਸ ਦੇ ਲੱਛਣ ਵੇਖੇ ਗਏ ਸਨ।